ਆਹ ਆਇਆ ਬੁਲਟ ਨਵਾਂ। ਇਹ ਨਾ ਜਿਵੇਂ ਕਿ ਲੋਕਾਂ ਦੀ ਪਹਿਲਾਂ ਮੰਗ ਸੀਗੀ ਵੀ ਸਾਨੂੰ ਪੁਰਾਣੇ ਤਰ੍ਹਾਂ ਦਾ ਬੁਲਟ ਚਾਹੀਦਾ। ਮਗਰਲੇ ਬਾਈ ਲਾਈਟ ਦਿਖਾਈ ਬਾਈ, ਇਹਨਾਂ ਨੇ ਪੁਰਾਣੀ ਦੇਤੀ ਜਿਹੜੀ ਲਾਈਟ ਅੱਗੇ ਆਉਂਦੀ ਹੁੰਦੀ ਸੀ।
अरे नहीं, हम सबके लिए फीचर्स ऐसे हैं कि
ਪਚਾਨਵੇਂ ਤਰੇਹਠ ਪਚਾਨਵੇਂ ਸੌ। ਆਹ ਇਹ ਫਾਰਮ ਟਰੈਕ ਬਾਈ ਸੱਠ ਪਚਵੰਜਾ, ਇਹਦਾ ਨਾਂ ਹੀ ਬਹੁਤ ਆ ਸੱਠ ਪਚਵੰਜਾ ਦਾ। ਉਹ ਸਿਰੇ ਤੱਕ ਗਰਬਾਜ ਹੀ ਗਰਬਾਜ ਹੋਈ ਪਈ ਆ। ਆਜੋ ਤੁਹਾਨੂੰ ਇੱਕ ਚੀਜ਼ ਮੈਂ ਹੋਰ ਦਿਖਾਉਣਾ। ਸਾਧੂ ਵਾਲੇ ਇੰਪਲੀਮੈਂਟ ਆ, ਸੰਗਰੀਆਂ ਰਾਜਸਥਾਨ, ਇਹਨਾਂ ਬਾਰੇ ਦੱਸਣ ਦੀ ਲੋੜ ਨਹੀਂ ਬਾਈ ਹਨਾ। ਇਧਰਲੇ ਬਾਈ ਬੂਮਰ ਦਿਖਾ ਦੀ ਬਾਈ, ਉਹ ਟੰਗਿਆ ਪਿਆ ਤਾਂ। ਵਧੀਆ, ਕੀ ਹਾਲ ਚਾਲ ਆ ਬਾਈ?
ਵਧੀਆ ਵੀਰੇ।
ਕੇ ਐਸ ਗਰੁੱਪ ਵਾਲਿਆਂ ਦੇ ਕਮੈਨ ਆਇਆ, ਮਾੜੀ ਜਿਹੀ ਨਿਗਾਹ ਮਰਾ ਦਈਏ ਬਾਈ, ਉਧਰਲੇ ਪਾਸੇ ਨਿਗਾਹ ਮਰਾਇਆ। ਆਹ ਇੱਕ ਆਹ ਜਗਤ ਜੀ ਦਾ ਵਾਲੀ ਖੜੀ ਆ ਕਮੈਨ ਬਾਈ।
ਸੋਨੂ ਸੀਡੋ ਵਾਲਾ ਮਸ਼ਹੂਰੀ ਕਰਨ।
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਬਾਈ? ਅੱਜ ਦੂਜਾ ਦਿਨ ਆ ਲੁਧਿਆਣੇ ਦੇ ਮੇਲੇ ਦਾ ਤੇ ਅੱਜ ਆਪਾਂ ਤੁਹਾਨੂੰ ਸਾਰਾ ਮੇਲਾ ਘਰੇ ਬੈਠਾ ਦਿਖਾਣਾ, ਤੁਹਾਨੂੰ ਆਉਣ ਦੀ ਲੋੜ ਨਹੀਂ ਪੈਣੀ। ਜਿਹੜੇ ਬੰਦੇ ਨਹੀਂ ਆਏ ਉਹਨਾਂ ਨੂੰ ਪਛਤਾਉਣ ਦੀ ਲੋੜ ਨਹੀਂ ਪੈਣੀ ਵੀ ਸਾਡੇ ਤੋਂ ਜਾਇਆ ਨਹੀਂ ਗਿਆ। ਅੱਜ ਤੁਹਾਨੂੰ ਸਾਰਾ ਮੋਟੀ ਮੋਟੀ ਜਾਣਕਾਰੀ ਆਪਾਂ ਦੇ ਦੇਣੀ ਆ। ਸਭ ਤੋਂ ਪਹਿਲਾਂ ਸਵੈਨ ਐਗਰੋ ਵਾਲੇ ਸ਼ੁਰੂ ਕਰਦੇ, ਇਧਰਲੇ ਪਾਸੇ ਦਿਖਾ ਬਾਈ। ਆਹ ਇੱਕ ਸਵੈਨ ਐਗਰੋ ਵਾਲੇ, ਲਓ ਜੀ, ਇਹਨਾਂ ਦੇ ਬਾਈ ਇੰਪਲੀਮੈਂਟ ਆ ਇਹ। ਆਹ ਆਇਆ ਬੁਲਟ ਨਵਾਂ, ਨਵਾਂ ਲਾਂਚ ਕੀਤਾ ਇਹਨਾਂ ਨੇ ਬਾਈ ਇਹ। ਇਹ ਨਾ ਜਿਵੇਂ ਕਿ ਲੋਕਾਂ ਦੀ ਪਹਿਲਾਂ ਮੰਗ ਸੀਗੀ ਵੀ ਸਾਨੂੰ ਪੁਰਾਣੇ ਤਰ੍ਹਾਂ ਦਾ ਬੁਲਟ ਚਾਹੀਦਾ। ਮਗਰਲੇ ਬਾਈ ਲਾਈਟ ਦਿਖਾਈ ਬਾਈ, ਇਹਨਾਂ ਨੇ ਪੁਰਾਣੀ ਦੇਤੀ ਜਿਹੜੀ ਲਾਈਟ ਅੱਗੇ ਆਉਂਦੀ ਹੁੰਦੀ ਸੀ, ਉਹ ਲਾਈਟ ਇਹਨਾਂ ਨੇ ਦੁਬਾਰਾ ਦੇਤੀ। ਤੇ ਕੰਪਨੀ ਇਹ ਦਾਅਵਾ ਕਰਦੀ ਹੈ ਵੀ ਪੁਰਾਣੇ ਬੁਲਟਾਂ ਵਾਂਗੂ ਇਹ ਬੁਲਟ ਸਾਰਿਆਂ ਨੂੰ ਪਸੰਦ ਆਊਗਾ ਨਾ। ਬਾਕੀ ਵਧੀਆ ਅਲੱਗ ਤੋਂ ਰੀਲ ਪਾਵਾਂਗੇ। ਇਧਰਲੇ ਪਾਸੇ ਸਵੈਨ ਐਗਰੋ ਵਾਲਿਆਂ ਦੇ ਇੰਪਲੀਮੈਂਟ ਦੇਖੋ ਬਾਈ। ਆਇਆ ਬਈ ਗਾਂਹ ਚੱਲੀਏ, ਮੋਟੇ ਮੋਟੀਆਂ ਕੰਪਨੀਆਂ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਵੀ ਕਿਹੜੇ ਕਿਹੜੇ ਟਰੈਕਟਰ ਇੱਥੇ ਪਹੁੰਚੇ ਆ। ਸੋਨਾਲੀਕਾ ਦਿਖਾਦਾ ਆਪਾਂ, ਸੋਨਾਲੀਕਾ ਇੱਧਰ ਦੀ ਦੁਬਾਰਾ ਹੁਣੇ ਘੁੰਮ ਕੇ ਆਇਆ। ਮਿੱਤਰੋ ਤੁਹਾਨੂੰ ਨਾ ਤੁਸੀਂ ਇਹ ਲਾ ਲਿਓ ਹਿਸਾਬ, ਤੁਸੀਂ ਆਪ ਮੇਲੇ 'ਚ ਫਿਰਦੇ ਆ, ਆਪਾਂ ਵੀ ਜਿੰਨੀ ਕੁ ਆਮ ਬੰਦੇ ਦੀ ਜਾਣਕਾਰੀ ਦੇ ਵਿੱਚ ਗੱਲਬਾਤ ਹੁੰਦੀ ਆ ਆਪਾਂ ਤੁਹਾਨੂੰ ਸਾਰੀ ਦਿਖਾ ਦੇਣੀ ਆ, ਜ਼ਿਆਦਾ ਆਪਾਂ ਉਹ ਨਹੀਂ ਕਰਦੇ ਹਨਾ। ਲਓ ਜੀ, ਬਹੁਤ ਖੁੱਲਾ ਥਾਂ ਬਾਈ, ਬਹੁਤ ਖੁੱਲਾ ਥਾਂ, ਕੋਈ ਭੀੜ ਭੜੱਕਾ ਨਹੀਂ, ਕੋਈ ਗੱਡੀ ਲਾਉਣ ਦੀ ਦਿੱਕਤ ਨਹੀਂ, ਕੁਛ ਨਹੀਂ ਆਈ, ਬਹੁਤ ਸੋਹਣਾ ਮੇਲਾ ਹਨਾ। ਇਧਰਲੇ ਬਾਈ ਵੇਰਕਾ ਵਾਲਾ ਦਿਖਾ ਦੀ ਬਾਈ। ਹਾਂ, ਟੈਫੇ ਕੰਪਨੀ ਦੇ ਬਾਈ ਟਰੈਕਟਰ, ਟੈਫੇ ਮੈਸੀ ਆਇਆ, ਦੇਖ ਆਈਏ ਕਿਹੜਾ ਦਈ ਆਈਏ ਇੱਧਰ ਵੀ। ਲਓ ਜੀ,
अरे नहीं, हम सबके लिए फीचर्स ऐसे हैं कि लोगों की जिंदगी बदल गई।
ਪਚਾਨਵੇਂ ਤਰੇਹਠ ਪਚਾਨਵੇਂ ਸੌ
भूल गए और ऑयल ब्रेक का जादू है इसमें।
ਅੱਸੀ ਪਚਵੰਜਾ,
वाकई
ਨੌ ਲੱਖ ਇੱਕੀ ਹਜ਼ਾਰ ਦਾ ਬਾਈ ਇਹ।
क्या नहीं।
ਆ ਇੱਧਰ ਹੀ ਆਇਓ ਯਾਰ। ਆ ਗਰਬਾਜ ਵਾਲੇ ਦੀ ਸਟਾਲ ਦੇਖੋ ਗੱਡੀ ਲੱਗੀ ਬਾਈ।
Gurbaj farm machinery P V T L T D. ਉਹ ਸਿਰੇ ਤੱਕ ਗੁਰਬਾਜ ਹੀ ਗੁਰਬਾਜ ਹੋਈ ਪਈ ਆ। ਆਜੋ ਤੁਹਾਨੂੰ ਇੱਕ ਚੀਜ਼ ਮੈਂ ਹੋਰ ਦਿਖਾਉਣਾ।
ये क्या कारण है जगतार सिंह जी, मतलब कल से मेला चल रहा है, सबसे ज्यादा भीड़ जो है वो गुरबाज कंपनी के बैनर तले है, सबसे ज्यादा क्राउड है, सबसे ज्यादा आवाजाही किसानों की गुरबाज के बैनर तले है।
ਵਾਹ ਜੀ ਵਾਹ,
कारण क्या है?
ਦੇਖੋ ਜੀ, ਮੈਂ ਇੱਕ ਕਿਸਾਨ ਜੱਟ ਹਾਂ ਔਰ ਸਾਥ ਦੇ ਨਾਲ ਇੱਕ ਮੈਨੂਫੈਕਚਰ ਵੀ ਹਾਂ।
ਵਾਹ ਵਾਹ ਵਾਹ, ਹਾਂ
ਮੈਂ ਕਿਸਾਨ ਦਾ ਦਰਦ ਸਮਝਦਾ, ਉਸ ਦੇ ਹਿਸਾਬ ਨਾਲ ਅਸੀਂ ਇਹ ਪ੍ਰੋਡਕਟ ਬਣਾਉਂਦੇ ਹਾਂ।
ਵਾਹ ਜੀ ਵਾਹ। ਫ੍ਰੀ ਸਬਸਿਡੀ ਫਾਰਮ ਭਰਾਓ, ਅੱਜ ਹੀ ਆਪਣੀ ਮਸ਼ੀਨ ਬੁੱਕ ਕਰਾਓ ਤੇ ਭਾਰੀ ਡਿਸਕਾਊਂਟ ਪਾਓ। ਆਹ ਦੇਖੋ, ਆਹ ਦੇਖੋ ਬਾਈ, ਇਹ ਝੋਨੇ ਵਾਲੀ ਲੱਗਦੀ ਹੈ ਨਾ, ਤਾਂ ਘਾਹ ਜਿਹਾ ਲੱਗਦਾ ਨਾ।
ਪੱਟ ਆ ਜਾਓ ਹਨਾ।
ਚੌਦਾਂ ਲੱਖ ਪੱਚੀ ਹਜ਼ਾਰ ਦੀ ਆ। ਤੁਸੀਂ ਇਹ ਮਸ਼ੀਨ ਲਾਓ ਹਿਸਾਬ। ਕਮੈਂਟ ਜ਼ਰੂਰ ਕਰਿਓ ਬਾਈ ਜਿਹਨੂੰ ਜਾਣਕਾਰੀ ਇਹਦੇ ਬਾਰੇ ਵੀ ਕਾਹਦੇ ਵਾਲੀ ਹੈ ਇਹ। ਆਇਆ ਵੀ ਇਧਰਲੇ ਪਾਸੇ ਕਬੋਟਾ ਵਾਲਿਆਂ ਦੇ ਖੜੇ ਆ ਟਰੈਕਟਰ। ਇਹ ਛੋਟਾ ਲਾਂਚ ਕੀਤਾ ਨਾ ਇਹਨਾਂ ਨੇ, ਕਿਵੇਂ? ਇਧਰਲੇ ਪਾਸੇ ਵੀ ਛੋਟਾ ਖੜਾ ਬਾਈ, ਐਮ ਯੂ ਪੰਤਾਲੀ ਜ਼ੀਰੋ ਇੱਕ। ਆਓ ਜੀ, ਆਜੋ ਆਜੋ ਆਜੋ। ਆਹ ਇਹ ਫਾਰਮ ਟਰੈਕ ਬਾਈ ਸੱਠ ਪਚਵੰਜਾ,
ਕੁਬੋਟਾ, ਕੁਬੋਟਾ ਆ ਗਿਆ ਕੁਬੋਟਾ, ਛਾ ਗਿਆ ਕੁਬੋਟਾ।
ਇਹਦਾ ਨਾਂ ਹੀ ਬਹੁਤ ਆ ਸੱਠ ਪਚਵੰਜਾ ਦਾ। ਬਹੁਤ ਸਰਾ ਗੱਲਬਾਤ ਆ, ਘੈਂਟ ਆ ਬਾਈ। ਆਹ ਦੇਖੋ ਓਏ, ਸਿਰਾ ਹੋ ਗਿਆ ਸਿਰਾ।
ਕਿਸਾਨ ਵੀਰੇ ਨੇ ਟਰੈਕਟਰ ਸਟਾਰਟ ਕਰ ਲਿੱਤਾ ਹੈ। ਵੀਰੇ, ਤੁਹਾਨੂੰ ਕਿੱਦਾਂ ਦਾ ਲੱਗਿਆ ਟਰੈਕਟਰ ਉੱਤੇ ਬਹਿ ਕੇ?
ਵਾਹ ਜੀ ਵਾਹ। ਹੈ ਤੂੰ ਵੀ ਆ ਚਲੀਏ, ਆਏ ਦੀ ਲੰਘਦੇ ਆ ਯਾਰ। ਆਹ ਦੇਖੋ,
ਕੁਬੋਟਾ ਦੇ ਕਿਸੇ ਵੀ ਟਰੈਕਟਰ ਦਾ ਡੈਮੋ ਲੈਣ ਲਈ ਕੁਬੋਟਾ ਦੇ ਸਟਾਲ ਤੇ ਆਓ, ਆਪਣਾ ਡੈਮੋ ਲਓ, ਬੁਕਿੰਗ ਕਰਵਾਓ ਤੇ ਆਈਫੋਨ ਸੋਲਾਂ ਫ੍ਰੀ ਲੈ ਜਾਓ।
ਇਹ ਫਸਲ ਵਾੜੀ ਆ, ਤੁਹਾਨੂੰ ਪਤਾ ਹੀ ਆ ਜਿਹੜੇ ਕਿਸਾਨ ਵੀਰਾਂ ਨੂੰ ਪਤਾ।
ਕੁਬੋਟਾ, ਕੁਬੋਟਾ, ਕੁਬੋਟਾ ਆ ਗਿਆ ਕੁਬੋਟਾ, ਕੁਬੋਟਾ ਲੈਣ ਨਾਲ
ਐਗਰੀ ਜ਼ੋਨ ਇਧਰਲੇ ਪਾਸੇ ਬਈ, ਐਗਰੀ ਜ਼ੋਨ ਦਿਖਾ ਦੀ ਨੇੜੇ ਹੋ ਗਏ। ਫਿਰ ਸਾਧੂ ਵਾਲਿਆਂ ਦੇ ਇੰਪਲੀਮੈਂਟ ਆ। ਹਾਂ
ਕਬੋਟੇ ਦੇ ਨਾਲ ਆਈਫੋਨ ਸੋਲਾਂ ਫ੍ਰੀ ਆ ਕਹਿੰਦੇ।
ਬਾਈ, ਕਬੋਟਾ ਵਾਲੇ ਇੱਕ ਆਫਰ ਲਾਈ ਆ ਵੀ ਜਿਹੜਾ ਕਬੋਟਾ ਟਰੈਕਟਰ ਖਰੀਦੂਗਾ ਆਈਫੋਨ ਸੋਲਾਂ ਫ੍ਰੀ ਆ ਨਾਲ। ਵਾਹ ਜੀ ਵਾਹ। ਇਧਰਲੇ ਪਾਸੇ ਦੇਖੋ ਸਾਧੂ ਵਾਲਿਆਂ ਦੇ ਇੰਪਲੀਮੈਂਟ ਬਾਈ, ਮਾੜਾ ਜਿਹਾ ਦਿਖਾਇਆ ਗਿਆ ਗਾਂਹ ਜਾ ਕੇ।
ਟਰੈਕਟਰ ਹੀ ਨਾ ਲੈ ਲਗੇ।
ਸਾਧੂ ਵਾਲਿਆਂ ਦੇ ਇੰਪਲੀਮੈਂਟ ਆ, ਸੰਗਰੀਆਂ ਰਾਜਸਥਾਨ, ਇਹਨਾਂ ਬਾਰੇ ਦੱਸਣ ਦੀ ਲੋੜ ਨਹੀਂ ਬਾਈ ਹਨਾ, ਇਹਨਾਂ ਦੀ ਮਸ਼ਹੂਰੀ ਪਹਿਲਾਂ ਹੀ ਬਹੁਤ ਆ। ਤੇ ਆਪਾਂ ਤੁਹਾਨੂੰ ਸਟਾਲ ਲੱਗੀ ਦਿਖਾਤੀ ਆ। ਆਹ ਦੇਖ ਯਾਰ, ਇਧਰਲੇ ਪਾਸੇ ਉਹ ਦਿਖਾਈਏ ਨਾ, ਸੇਖੋਂ ਇੰਦਰਪਾਲ।
Tractor generator set, silent open generator, Mahindra, Kirloskar, Sudhir, Eicher, ਪਿੰਡ ਝੰਡਿਆਂ ਸ਼ਰਕੀ, ਆਪਣੇ ਏਰੀਏ ਦੇ ਬੰਦੇ ਆ ਨਾ ਯਾਰ। ਆਹ ਦੇਖੋ ਇਹ ਛੇ ਸੌ ਲੀਟਰ ਦਾ ਸਪਰੇਅ ਪੰਪ ਆ, ਪਝੱਤਰ ਹਜ਼ਾਰ ਦਾ, ਦਸ ਹਜ਼ਾਰ ਰੁਪਇਆ ਡਿਸਕਾਊਂਟ ਆ ਨਾ ਇੱਥੇ। ਉਹ ਪਚਾਸੀ ਹਜ਼ਾਰ ਦਾ ਮੇਲੇ ਦੇ ਵਿੱਚ ਦਸ ਹਜ਼ਾਰ ਦਾ ਡਿਸਕਾਊਂਟ। ਓਏ ਆ ਜਾਓ, ਮਸ਼ੀਨ ਦਿਖਾਈਏ ਮਸ਼ੀਨ ਜੀ। ਇਧਰਲੇ ਪਾਸੇ ਆ ਖਾ ਬਾਈ, ਆਹ ਦੇਖੋ ਬਾਈ, ਡੇਢ ਇਹ ਹੈਗੀ ਡੇਢ ਲੱਖ ਦੀ, ਡੇਢ ਲੱਖ ਦਾ ਵਾ, ਪੰਦਰਾਂ ਹਜ਼ਾਰ ਰੁਪਇਆ ਡਿਸਕਾਊਂਟ ਆ। ਆ ਚਲੀਏ, ਆ ਵੀ ਚੱਲਦੀ ਆ,
ਇਹ ਚੱਲਦੀ ਆ, ਉਹਦਾ ਬੰਦ ਆ।
ਆ ਚੱਲਦੀ ਆ, ਕੌਣ ਫਿਰ ਉਹ ਆ ਗਰਮ ਵੀ ਹੋਈ ਪਈ ਆ। ਆ ਚਲੀਏ ਬਾਈ, ਕਲੋਲ ਹੋ ਗਈ ਬਾਈ, ਕਾਪੀਰਾਈਟ ਨਾ ਲਵਾ ਦਿਓ ਪਤੰਦਰੋ, ਆ ਕਾਪੀਰਾਈਟ ਨਾ ਲੱਗ ਜੇ। ਆਹ ਡਰੋਲੀਆਂ ਦੇ ਇੰਪਲੀਮੈਂਟ ਆ ਬਾਈ।
ਕੱਢਦੀ
ਲਓ ਜੀ, ਦਸ਼ਮੇਸ਼ ਮਲੇਰਕੋਟਲਾ
ਜਰਦੱਲੇ ਹੁਣੀ ਫਿਰਦੇ ਆ।
ਸਭ ਫਿਰਦੇ ਸਭ। ਆਹ ਯਾਰ ਆ ਬੜੇ ਇੰਪਲੀਮੈਂਟ ਸੋਹਣੇ ਇਹਨਾਂ ਦੇ ਯਾਰ ਹਨਾ। ਬਾਕੀ ਕਮਾਈਨਾ ਕਮੂਨਾ ਦਸ਼ਮੇਸ਼ ਵਾਲਿਆਂ ਦੀਆਂ ਬਹੁਤ ਆ ਵੀ ਯਾਰ ਸਰਾਂ ਨਾ। ਇਧਰਲੇ ਪਾਸੇ ਬੂਮਰ ਦਿਖਾ ਦੀ ਬਾਈ, ਉਹ ਟੰਗਿਆ ਪਿਆ ਤਾਂ। ਵਧੀਆ, ਕੀ ਹਾਲ ਚਾਲ ਆ ਬਾਈ?
ਵਧੀਆ ਵੀਰੇ।
ਠੀਕ ਠਾਕ, ਹੋਰ ਵਧੀਆ ਹੋਊਗੀ ਸੇਵਾ ਬਾਈ?
ਹਾਂ, ਹੋਰ ਨਾ ਬਸ ਮਿਹਰਬਾਨੀ।
ਬਹੁਤ ਵਧੀਆ ਜੀ। ਆਹ ਦੇਖੋ ਬਾਈ ਇਧਰਲੇ ਪਾਸੇ ਇੰਪਲੀਮੈਂਟ, ਤੇ ਫੇਰ ਬਾਈ ਇਧਰਲੇ ਪਾਸੇ ਦੇਖੋ ਮਾਸ਼ੀਓ ਕੰਪਨੀ ਦਾ ਇੰਪਲੀਮੈਂਟ ਲੱਗੇ ਹੋਏ ਆ ਬਾਈ, ਸਾਰੇ ਦਿਖਾ ਦੀ, ਮਾੜਾ ਜਿਹਾ ਨੇੜੇ ਹੋ ਕੇ ਦਿਖਾਇਆ ਇਧਰਲੇ ਪਾਸੇ। ਆਹ ਦੇਖੋ ਬਾਈ ਰੋਟਾਵੀਟਰ ਵਗੈਰਾ, ਇਧਰਲੇ ਪਾਸੇ ਨਿਗਾਹ ਮਰਾ ਦੀ। ਲਓ ਜੀ ਚੈੱਕ ਕਰੋ, ਲੋਕ ਦਾ ਫੋਟੋਆਂ ਕਰਾਈ ਜਾਂਦੇ ਜਿਵੇਂ ਸਟਾਰ ਆਇਆ ਹੁੰਦਾ ਨਾ ਇੰਸਟਾਗ੍ਰਾਮ ਪ੍ਰਮੋਸ਼ਨ। ਆਜੋ ਅੱਗੇ ਚੱਲਦੇ ਆ। ਲੈ ਬਾਈ ਆਇਆ ਆਇਆ ਚੱਲਦੇ ਆ। ਬਹੁਤ ਤੋਂ ਆਪਾਂ ਗਾਂਹ ਤੋਂ ਐਂਡ ਕਰ ਦੇਣੀ ਆ ਸਭ, ਉਹ ਦਿਖਾ ਕੇ ਸੋਨਾਲੀਕਾ ਵਾਲਿਆਂ ਦਾ। ਇਹ ਹੈਗੇ ਸੀਗੇ ਆਪਣੇ ਬਾਈ। ਬਾਕੀ ਆ ਕੇ ਐਸ ਗਰੁੱਪ ਵਾਲਿਆਂ ਦੀਆਂ ਹੈ ਬਾਈ। ਆਇਆ ਤੂੰ, ਤੂੰ ਕਿੱਧਰ ਤੁਰਿਆ ਫਿਰਦਾ? ਕੇ ਐਸ ਗਰੁੱਪ ਵਾਲਿਆਂ ਦੇ ਕਮੈਨ ਆਇਆ, ਮਾੜੀ ਜਿਹੀ ਨਿਗਾਹ ਮਰਾ ਦਈਏ ਬਾਈ, ਉਧਰਲੇ ਪਾਸੇ ਨਿਗਾਹ ਮਰਾਇਆ।
ਪੰਜਾਹ ਹਜ਼ਾਰ ਦਾ ਮੇਲਾ ਡਿਸਕਾਊਂਟ।
ਇਹ ਜੀ ਆਈ
ਉਹ ਦਸ ਲੱਖ ਦੀ, ਸਾਢੇ ਨੌ ਲੱਖ ਦੀ ਆ।
ਕਿਹੜੀ ਕੀ ਕੰਮ ਕਰਦੇ ਇਹ?
ਆਹ ਨਹੀਂ
ਮੋਬਾਈਲ ਸ਼ੀਟ ਲਿਖਿਆ ਏ।
ਮੋਬਾਈਲ ਸੀਡਰ ਆ। ਆਇਓ
ਵੀਡੀਓ ਬਣਾਉਂਦਾ।
ਆ ਕਮੈਨ ਖੜੀ ਇਧਰਲੇ ਪਾਸੇ,
ਬਾਈ ਇਹ ਤਾਂ ਆਪਣੇ ਵੱਸੋਂ ਬਾਹਰ ਬਾਈ, ਮਹਿੰਗੇ ਬਹੁਤ ਆ।
ਆ ਇਧਰਲੇ ਪਾਸੇ ਬਈ ਮਰਾ ਦੀ ਨਿਗਾਹ ਟ੍ਰੇਨ ਤੇ ਕੰਬਾਈਨ ਤੇ।
ਹੁਣ ਕਿੱਧਰ? ਸੋਨਾਲੀਕਾ।
ਆ ਯਾਰ ਲੈਂਡ ਫੋਰਸ ਵਾਲੇ ਨੇ ਦਿੱਲੀ ਜਿੱਤ ਲਿਆ ਯਾਰ ਹਨਾ। ਹੈ
ਹੂੰ, ਲੈਂਡ ਫੋਰਸ।
ਲੈਂਡ ਫੋਰਸ ਬਾਈ, ਲੈਂਡ ਫੋਰਸ ਨੇ ਲੈਂਡ ਫੋਰਸ ਲੈਂਡ ਫੋਰਸ ਕਰਾਤੀ। ਇਹਦਾ ਮਾੜਾ ਦਿਖਾਈ ਜਾ ਕੇ ਯਾਰ।
Fertilizer broadcaster machine,
ਵਾਹ ਜੀ ਵਾਹ, ਅੰਦਰ ਜਾ ਕੇ ਦਿਖਾਇਆ ਮਾੜਾ ਜਿਹਾ।
big pack baler machine, ਪਰਾਲੀ ਦੀਆਂ ਵੱਡੀਆਂ ਗੱਠਾਂ ਬਣਾਉਣ ਦੇ ਲਈ ਪੈਕ ਬੇਲਰ ਮਸ਼ੀਨ,
ਲੋ ਜੀ ਲੈਂਡ ਫੋਰਸ ਲੈਂਡ ਫੋਰਸ ਹੀ ਹੈ ਕਹਿੰਦੇ ਬਾਈ ਹਨਾ। ਆਇਆ ਇੱਧਰ ਨੂੰ ਚੱਲਾਂਗੇ ਦਿਖਾ
ਪਰਾਲੀ ਦੀਆਂ ਗੋਲ ਗੱਠਾਂ ਬਣਾਉਣ ਦੇ ਲਈ round baler machine, Forus combine harvester, Land Forus hay rake machine and Land Forus
ਬਾਈ। ਸ਼ੈੱਡ ਦੇਖੋ ਕਿੰਨਾ ਸੋਹਣਾ ਪਾਇਆ ਇਹਨਾਂ ਦੀ ਸਟਾਲ ਮੈਨੂੰ ਸਭ ਤੋਂ ਸੋਹਣੀ ਲੱਗੀ। ਆਇਆ ਫਿਰ ਇੱਧਰ ਨੂੰ ਕਰੋਨ
Forus harvester machine.
ਹਾਂ,
ਆਹ ਤਾਂ ਸਿਰਾ ਹੀ ਆ। ਇਹ ਮੈਂ ਪਹਿਲਾਂ ਵੀ ਤੁਹਾਨੂੰ ਕਹਿ ਕੇ ਹਟਿਆ, ਜਿਵੇਂ ਬਈ ਅਮਰੀਕਾ ਦੇ ਵਿੱਚ ਇਹ ਕਿੱਥੇ ਆ ਹੋਇਆ ਹਾਲੀਵੁੱਡ ਲਿਖਿਆ ਉਹਨਾਂ ਨੇ ਭਾਰਤ ਤੇ, ਉਵੇਂ ਜਗਤ ਜੀਤ ਵਾਲੇ ਦੂਰੋਂ ਹੀ ਦਿਖਾਤਾ ਮੇਲਾ ਹਨਾ। ਹੈ ਇਹਨਾਂ ਨੇ ਮਸ਼ਹੂਰੀ ਕਰਕੇ ਗਿਆ ਇਹ ਸੁਨੀਲ ਸ਼ੈਟੀ। ਆਹ ਦੇਖੋ ਆਹ ਜਗਤ ਜੀਤ ਵਾਲੀ ਖੜੀ ਆ ਕੰਬਾਈਨ ਬਾਈ।
ਸੋਨੂ ਸੀਤੋ ਵਾਲਾ ਮਸ਼ਹੂਰੀ ਕਰਨ।
ਬਹੁਤ ਸੋਹਣੇ ਇੰਪਲੀਮੈਂਟ ਆਏ ਸੀ ਯਾਰ। ਇੱਕ ਤੁਹਾਨੂੰ ਸਵਰਾਜ ਦਿਖਾਉਣਾ ਉਧਰਲੇ ਪਾਸੇ ਆਜੋ। ਆਹ ਸਵਰਾਜ ਵਾਲੀ ਦੀ ਸਟਾਲ ਲੱਗੀ ਹੋਈ ਆ ਨਾ ਬਾਈ। ਇਧਰਲੇ ਪਾਸੇ ਮਾੜੀ ਨਿਗਾਹ ਮਰਾਈ ਜਾ ਕੇ ਗਾਂਹ ਜਾ ਕੇ। ਅੱਠ ਸੌ ਪਚਵੰਜਾ ਖੈਰ ਇਹ ਤਾਂ ਪਹਿਲਾਂ ਦੀ ਪੁਰਾਣੀ ਚੱਲਦੇ ਆ। ਨੌ ਸੌ ਉਣਹੱਤਰ ਪਿਛਲੀ ਪਿਛਲੇ ਸਾਲ ਅਗਸਤ ਦੇ ਵਿੱਚ ਹੀ ਇੱਧਰ ਆਇਆ ਸੀ ਇੰਡੀਆ ਦੇ ਵਿੱਚ ਨਾ। ਟਾਰਗੇਟ ਆਹ ਇਧਰਲੇ ਪਾਸੇ ਆਹ ਕੀਤਾ ਇਹਨਾਂ ਨੇ ਲਾਉਣ।
ਆ ਜੋੜਾ ਜਿਹਾ ਵੀ ਕੱਢਤਾ ਇਹਨਾਂ ਨੇ।
ਹਾਂ ਬਾਈ ਟਾਰਗੇਟ। ਇਹ ਟਰੈਕਟਰ ਦੀ ਵੀਡੀਓ ਆਪਾਂ ਅਲੱਗ ਕੀਤੀ ਆਪਾਂ ਆਵਾਂਗੇ। ਐਂ ਲਾ ਕੇ ਚੱਲੀਏ ਯਾਰ, ਹਵਾ ਉਬਾਲੇ ਵਾਲੀ ਆ, ਗਰਮੀ ਬਹੁਤ ਆ। ਉਧਰਲੇ ਪਾਸੇ ਬਾਈ ਮਹਿੰਦਰਾ ਵਾਲਿਆਂ ਦੀ ਆ ਸੱਤ ਸੌ ਪੈਂਤੀ।
ਪੈਂਤੀ ਇਹਦਾ
ਇਹ ਓਲਡ ਸ਼ੋਅ ਦੇ ਵਿੱਚ ਬਹੁਤ ਸੋਹਣਾ ਲੱਗਦਾ। ਹਾਂ ਬਸ ਆਹ ਸੋਨਾਲੀਕਾ ਦਿਖਾ ਕੇ ਦਿਓ ਬਾਇਰ ਦੀ ਹਵੇਲੀ ਦੇ ਵਿੱਚ ਜਾ ਕੇ। ਓਕੇ ਆ। ਬਾਇਰ ਕੰਪਨੀ ਤੁਹਾਨੂੰ ਪਤਾ ਹੀ ਆ ਬਾਈ, ਰੇਹਾਂ ਸਪਰੇਹਾਂ ਵਾਲੀ ਹੈ।
ਬਹੁਤ ਖੂਹ ਦਿਖਾਉਣਾ ਬਾਈਆਂ ਨੂੰ, ਬਹੁਤ ਆ।
ਹਾਂ ਖੂਹ ਵੀ ਆ।
ਆ ਆ ਗਿਆ ਵੀਰੇ ਸੋਨਾਲੀਕਾ, ਜਿਹਦੇ ਘਰੇ ਖੜਾ ਸੋਨਾਲੀਕਾ ਕਹਿੰਦੇ ਉਹਦਾ ਇੱਥੇ ਅਮਰੀਕਾ ਹਨਾ, ਉਹ ਵਾਲਾ ਸੋਨਾਲੀਕਾ। ਇਧਰਲੇ ਪਾਸੇ ਹਾਈਲੋ ਆਟੋਮੇਸ਼ਨ ਵਾਲਾ ਲੋਡਰ ਲੱਗਿਆ, ਇਹਨਾਂ ਨੇ ਲੋਡਰ ਵੀ ਲਾਇਆ ਹੋਇਆ। ਇਧਰਲੇ ਪਾਸੇ ਬਾਈ ਸੋਨਾਲੀਕਾ ਸੁਪਰ ਸੀਡਰ, ਸੋਨਾਲੀਕਾ ਨੇ ਵੀ ਇੰਪਲੀਮੈਂਟ ਬਹੁਤ ਆ ਨਾ। ਇਧਰਲੇ ਪਾਸੇ ਕੰਬਾਈਨ ਖੜੀ ਹੈ ਸੋਨਾਲੀਕਾ ਦੀ, ਉਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ। ਆਹ ਹਵੇਲੀ ਦੇ ਵਿੱਚ ਗੇੜਾ ਦੇ ਦਈਏ, ਤੋਂ ਬਾਅਦ ਬਸ ਖਤਮ ਕਰੀਏ ਕਹਾਣੀ ਹੈ ਨਾ। ਵਾਹ, ਰਾਮਗੜ੍ਹੀ ਐਗਰੋ ਵਰਕਸ ਪਿੰਡ ਮਾਣੂਕੇ ਆਇਆ। ਬਸ ਆ ਗੇੜਾ ਦੇ ਕੇ ਨਾ ਆਹ ਤੁਹਾਨੂੰ ਹਵੇਲੀ ਦਿਖਾਉਣੇ ਆ ਬਾਈ, ਦੇਖੋ ਬਹੁਤ ਸੋਹਣੀ ਬਣੀ ਹੋਈ ਹੈ ਨਾ ਅੰਦਰੋਂ ਤਾਂ,
ਵੈਰ ਕੰਪਨੀ ਵੱਲੋਂ
ਕਮਾਲ ਹੋਈ ਪਈ ਆ ਬਾਈ ਨਾ ਅੰਦਰ ਆ ਕੇ ਗੱਲਬਾਤ ਬਣਦੀ ਪੂਰੀ।
ਨਿੱਘਾ ਸਵਾਗਤ ਕਰਦੇ ਹਾਂ। ਸੋ ਸਾਰੇ ਵੀਰਾਂ ਨੂੰ ਇੱਕ ਵਾਰ ਫਿਰ ਤੋਂ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ।
ਆ
ਸੋ ਲਓ ਜੀ, ਕੁਝ ਲੋਕ ਬੋਲੀਆਂ ਦੇ ਨਾਲ ਤੁਹਾਡੇ ਰੂਬਰੂ ਹੋਣ ਜਾ ਰਹੇ ਹਾਂ।
ਲੈ ਵੀ ਆ ਜਾਓ, ਚੱਲ ਵੀ ਸੋਹਣਾ, ਚਲੋ ਜੀ ਠੀਕ ਆ, ਜਿੰਨਾ ਕੁ ਮੇਲਾ ਦਿਖਾ ਸਕੇ ਤੁਹਾਨੂੰ ਦਿਖਾਤਾ ਬਾਈ, ਸ਼ੇਅਰ ਕਰ ਦਿਓ ਬਾਈ, ਧੰਨਵਾਦ।